ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਨ੍ਹਾਂ ਵੀਰਾਂ ਦੀਆਂ ਸਹੇਲੀਆਂ Canada ਉੱਠ ਗਈਆਂ, ਉਹਨਾਂ ਵੀਰਾਂ ਵਾਸਤੇ ਇੱਕ ਗਾਣਾ ਸੁੱਖ ਵੀਰ ਦਾ ਲਿਖਿਆ ਹੋਇਆ। ਹਾਂਜੀ। ਹੂੰ ਹੋ ਯਾਦਾਂ ਖੁੱਲ ਗਈਆਂ ਅੱਜ ਸਾਰੀਆਂ, ਅਸੀਂ ਦਿਲ ਵਾਲੇ ਜੂ ਫਰੇਮ ਜੜੀਆਂ। ਓਏ ਨਿਰੀ ਸਾਦਗੀ ਸੀ ਚੰਦਰੀ ਦੇ ਮੁੱਖ ਤੇ, ਦਸ ਬਾਰਾਂ ਸੀ ਜਮਾਤਾਂ ਜਿਹਦੇ ਨਾਲ ਪੜੀਆਂ। ਉਹ ਵੀ ਮੇਰੇ ਲਈ ਜਲਦੀ ਕਾਲਜ ਆਉਂਦੀ ਸੀ ਤੇ ਮੈਂ ਵੀ ਚਾਰ ਵਜੇ ਉੱਠ ਕੇ ਤਿਆਰੀ ਕਰਦਾ। ਉਹ ਚੰਦਰੀ ਵਲੈਤ ਪਹੁੰਚ ਗਈ ਤੇ ਮੈਂ ਸੁਪਨੇ 'ਚ ਰਹਿ ਗਿਆ ਸਟਾਰ ਬਣਦਾ। ਉਹ ਚੰਦਰੀ ਵਲੈਤ ਪਹੁੰਚ ਗਈ ਤੇ ਮੈਂ ਸੁਪਨੇ 'ਚ ਰਹਿ ਗਿਆ ਸਟਾਰ ਬਣਦਾ। ਹੋ ਜਿਹੜੀ ਬਹਿ ਕੇ ਕੰਟੀਨ ਵਿੱਚ ਪੀਂਦੇ ਸੀ, ਉਹਦੇ ਨਾਲ ਭੁੱਲਦੀ ਨਾ ਕਦੇ ਚਾਹ ਬਈ। ਹੋ ਗੇੜੇ ਮਾਰ ਮਾਰ ਨੀ ਮਾਇਆ ਕਰਤਾ, ਉਹਦੇ ਪਿੰਡ ਵਾਲਾ ਕੱਚਾ ਜਿਹਾ ਰਾਹ ਬਈ। ਉਹ ਵੀ ਛਾਤੀ ਉੱਤੇ ਮੇਰੇ ਮਾਰੇ ਆਉਂਦੀ ਸੀ ਤੇ ਮੈਂ ਵੀ ਰਾਤਾਂ ਨੂੰ ਸੀ ਉਹਦੇ ਮਾਰਾ ਠਰਦਾ। ਉਹ ਚੰਦਰੀ ਵਲੈਤ ਪਹੁੰਚ ਗਈ ਤੇ ਮੈਂ ਸੁਪਨੇ 'ਚ ਰਹਿ ਗਿਆ ਸਟਾਰ ਬਣਦਾ। ਹੋਏ ਉਹਨੇ ਭੇਜਿਆ ਸੁਨੇਹਾ ਬਾਈ ਬਰਾੜ ਨੂੰ, ਉਹਨੂੰ ਮਿਲਣ ਗਿਆ ਮੈਂ ਚਾਈ ਚਾਈ ਸੀ। ਜਦੋਂ ਹੱਥ ਉਹਦੇ ਪਾਸਪੋਰਟ ਵੇਖਿਆ, ਮੈਨੂੰ ਲੱਗਿਆ ਜੋ ਮੌਤ ਮੇਰੀ ਆਈ ਸੀ। ਉਹ ਪਲਾਂ ਵਿੱਚ ਸੁੱਖ ਨੂੰ ਤਬਾਹ ਕਰ ਗਈ ਤੇ ਸੁੱਖ ਪੀ ਪੀ ਕੇ ਮੋਟਰ ਤੇਰੇ ਹਾਂ ਖਰਦਾ। ਉਹ ਚੰਦਰੀ ਵਲੈਤ ਪਹੁੰਚ ਗਈ ਤੇ ਮੈਂ ਸੁਪਨੇ 'ਚ ਰਹਿ ਗਿਆ ਸਟਾਰ ਬਣਦਾ। Thank you, love you all.